ਇੱਕ ਦੁਕਾਨਦਾਰ ਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵਾ, ਜਿਹੜਾ ਕਿ ਨਹੀਂ ਧਿਆਨ ਦਿੰਦਾ ਪ੍ਰਸ਼ਾਸਨ। ਦੇਖੋ ਜੀ, ਮੈਂ ਇਹ ਕਹੂੰਗਾ ਕਿ ਦੁਕਾਨਦਾਰ ਟੈਕਸ ਦਿੰਦਾ, ਇੱਕ ਵਪਾਰੀ ਟੈਕਸ ਦਿੰਦਾ, ਪਰ ਇਸ ਮਸਲੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ ਜੀ, ਕਿਉਂਕਿ ਅੱਜ ਤੋਂ ਅਠਾਰਾਂ ਸਾਲ ਪਹਿਲੇ ਮੇਰੇ ਨਾਲ ਇਹੋ ਜਿਹਾ ਹੀ ਹਾਦਸਾ ਹੋਇਆ, ਪਰ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅਸੀਂ ਦੁਬਾਰਾ ਆਪਣੇ ਤਰੀਕੇ ਨਾਲ, ਆਪਣੇ ਸਿਸਟਮ ਨਾਲ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਫਿਰ। ਲੇਕਿਨ ਪ੍ਰਸ਼ਾਸਨ ਨੂੰ ਅਸੀਂ ਉਦੋਂ ਵੀ ਮੰਗ ਕੀਤੀ ਸੀ ਕਿ ਇੱਥੇ ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਆ। ਅੱਜ ਅਠਾਰਾਂ ਸਾਲ ਹੋ ਗਏ, ਦੇਖ ਲਓ ਤੁਸੀਂ, ਅੱਜ ਤੱਕ ਫਾਇਰ ਬ੍ਰਿਗੇਡ ਦਾ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ। ਉਦੋਂ ਵੀ ਅਹ, ਡੇਰੇ ਵਾਲੇ ਨਾ ਆਉਂਦੇ ਤੇ ਪੰਜ ਸੱਤ ਦੁਕਾਨਾਂ ਦਾ ਹੋਰ ਨੁਕਸਾਨ ਹੋ ਸਕਦਾ ਸੀ। ਸਾਡਾ ਟੋਟਲ ਲੋਸ ਹੋ ਗਿਆ ਸੀ ਉਦੋਂ। ਤੇ ਇਸ ਕਰਕੇ ਵਪਾਰੀ ਦਾ, ਇੱਕ ਦੁਕਾਨਦਾਰ ਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵਾ, ਜਿਹੜਾ ਕਿ ਨਹੀਂ ਧਿਆਨ ਦਿੰਦਾ ਪ੍ਰਸ਼ਾਸਨ, ਕਿਉਂਕਿ ਇੱਕ ਲੋਨ ਲੈ ਕੇ ਉਹ ਦੁਕਾਨਦਾਰ ਆਪਣਾ ਦੁਬਾਰਾ ਕੰਮ ਸ਼ੁਰੂ ਕਰਦਾ, ਪਤਾ ਨਹੀਂ ਕਿਸ ਤਰ੍ਹਾਂ। ਤੇ ਹੁਣ ਇੰਨਾ ਵੱਡਾ, ਜਿੰਨਾ ਵੱਡਾ ਇਹ ਨੁਕਸਾਨ ਹੋ ਚੁੱਕਾ ਵਾ, ਮੈਨੂੰ ਪਤਾ ਵਾ ਵੀ ਅਸੀਂ ਇਹ ਸਾਰਾ ਕੁਝ ਦੇਖਿਆ ਵਾ। ਇਸੇ ਤਰ੍ਹਾਂ ਇਹਨਾਂ ਵਾਸਤੇ ਬਹੁਤ ਮੁਸ਼ਕਲ ਵਾ, ਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰੂੰਗਾ ਕਿ ਉਹ ਇਹਨਾਂ ਦੀ ਮਾਲੀ ਸਹਾਇਤਾ ਕਰਕੇ ਤੇ ਇਹਨਾਂ ਬਾਰੇ ਧਿਆਨ ਦੇਣ ਤੇ ਵਪਾਰੀਆਂ ਵੱਲ ਧਿਆਨ ਦੇਣ। ਜੋ
ਤੇ ਕੋਈ ਭਾਈ ਲੱਗਦਾ ਕਿਤੇ ਨਾ ਕਿਤੇ ਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਵਿੱਚ ਵਪਾਰ ਦੇ ਬਣੇ ਪਏ ਨੇ, ਠੀਕ ਹੈ ਜੀ, ਬੜਾ ਜਿਹੜਾ ਵਪਾਰ ਘਟਿਆ ਹੋਇਆ ਪੰਜਾਬ ਦੇ ਵਿੱਚ, ਉਸ ਤਰੀਕੇ ਦੇ ਵਿੱਚ ਇਦਾਂ ਦੀ ਸੱਟ ਲੱਗਣੀ, ਦੁਕਾਨਦਾਰ ਦਾ ਲੱਕ ਟੁੱਟਣ ਵਾਲੀ ਗੱਲ।
ਬਹੁਤ ਜ਼ਿਆਦਾ ਮੁਸ਼ਕਲ ਆ ਜੀ। ਵਪਾਰ ਤੇ ਅੱਗੇ ਖਤਮ ਹੋ ਚੁੱਕੇ ਆ। ਵਪਾਰ ਦਾ ਤੁਹਾਨੂੰ ਪਤਾ ਵਾ, ਇੱਕ ਪੈਸੇ ਦਾ ਨਹੀਂ। ਅੱਜ ਕੱਲ ਟੈਕਸ ਅਸੀਂ ਦੇ ਰਹੇ ਆ, ਵਪਾਰ ਸਾਡਾ ਕੰਮਕਾਰ ਲੋਕਾਂ ਦੇ ਚੱਲਦੇ ਨਹੀਂਗੇ। ਬਹੁਤ ਹੀ ਘੱਟ ਜਿਹੜੇ ਦੁਕਾਨਦਾਰ ਵਾ ਜਿਨ੍ਹਾਂ ਦਾ ਚਲੋ ਆਈ ਚਲਾਈ ਚੱਲ ਰਹੀ ਆ, ਲੇਕਿਨ ਇਹੋ ਜਿਹਾ ਜਦੋਂ ਸੱਟ ਵੱਜਦੀ ਆ ਤੇ ਉਹ ਉਹਦੇ ਵਾਸਤੇ ਦੁਬਾਰਾ ਉੱਠਣਾ ਬਹੁਤ ਮੁਸ਼ਕਲ ਵਾ। ਤੇ ਪ੍ਰਸ਼ਾਸਨ ਨੂੰ ਸਾਡੀ ਦੁਬਾਰਾ ਇਹੀ ਅਪੀਲ ਵਾ ਕਿ ਇੱਕ ਤੇ ਫਾਇਰ ਬ੍ਰਿਗੇਡ ਇੱਥੇ ਇੰਤਜ਼ਾਮ ਕੀਤਾ ਜਾਵੇ ਤੇ ਦੂਸਰਾ ਇਹ ਆ ਵੀ ਮਾਲੀ ਸਹਾਇਤਾ ਕਰਕੇ ਉਹਨਾਂ ਦੁਕਾਨਦਾਰ ਦੀ ਮਦਦ ਕੀਤੀ ਜਾਵੇ।